ਇੱਕ ਵਾਰ ਕਿਸੇ ਬੰਦੇ ਦੇ ਘਰ ਵਾਲੀ ਰੱਬ ਨੂੰ ਪਿਆਰੀ ਹੋ ਗਈ, ਸਵਰਗ ਸਿਧਾਰ ਗਈ, ਤਾਂ ਉਹ ਬੰਦੇ ਨੇ ਦੁਬਾਰੇ ਇੱਕ ਹੋਰ ਵਿਆਹ ਕਰਾਇਆ। ਜਦੋਂ ਦੂਜਾ ਵਿਆਹ ਕਰਾਇਆ ਨਾ ਬਾਈ, ਪਹਿਲਾਂ ਵਾਲੀ ਘਰ ਵਾਲੀ ਤੋਂ ਉਹਦੇ ਇੱਕ ਬੱਚਾ ਸੀ, ਮੁੰਡਾ। ਤਾਂ ਇੱਕ ਦਿਨ ਉਹਦਾ ਪਿਓ ਆਪਦੇ ਮੁੰਡੇ ਨੂੰ ਕਹਿੰਦਾ, ਕਹਿੰਦਾ ਪੁੱਤਰਾ, ਪਹਿਲਾਂ ਵਾਲੀ ਮਾਂ ਜਿਹੜੀ ਤੇਰੀ, ਉਹਦੇ 'ਚ ਤੇ ਹੁਣ ਵਾਲੀ ਮਾਂ ਦੇ ਵਿੱਚ ਕਿੰਨਾ ਕੁ ਫਰਕ ਹੈ, ਕੀ ਫਰਕ ਲੱਗਦਾ ਤੈਨੂੰ? ਕਹਿੰਦਾ ਬਾਪੂ, ਜਿਹੜੀ ਪਹਿਲਾਂ ਵਾਲੀ ਮਾਂ ਸੀ ਨਾ ਮੇਰੀ, ਉਹ ਤਾਂ ਝੂਠ ਬਹੁਤ ਬੋਲਦੀ ਸੀ, ਇਹ ਮਾਂ ਸੱਚੀ ਹੈ। ਉਹ ਕਹਿੰਦਾ ਕਮਾਲ ਆ ਯਾਰ, ਤੈਨੂੰ ਉਹਨੇ ਪਾਲ ਪਲੋਸ ਕੇ ਇੰਨਾ ਵੱਡਾ ਕਰਤਾ, ਇੰਨੇ ਸਾਲ ਤੈਨੂੰ ਪਾਲਿਆ, ਗੱਭਰੂ ਕਰਤਾ, ਤੂੰ ਉਹਨੂੰ ਝੂਠੀ ਕਹਿਣ ਲੱਗ ਗਿਆ, ਇਹਨੂੰ ਸੱਚੀ ਕਹਿਣ ਲੱਗ ਗਿਆ ਚਾਰ ਦਿਨਾਂ ਦੀ ਆਈ ਨੂੰ। ਕਹਿੰਦਾ ਨਹੀਂ ਬਾਪੂ, ਕਹਿੰਦਾ ਅੱਗੇ ਜਦੋਂ ਮੈਂ ਖੇਡਦਾ ਨਾ, ਵੀਹਾਂ ਦੇ ਗਲੀਆਂ ਦੇ ਵਿੱਚ ਖੇਡੀ ਜਾਂਦਾ, ਤਾਂ ਉਹ ਕਹਿੰਦੀ ਆ ਜਾ ਪੁੱਤ ਰੋਟੀ ਖਾ ਲਾ, ਜੇ ਨਾ ਆਇਆ ਨਾ ਮੈਂ ਤੈਨੂੰ ਰੋਟੀ ਨਹੀਂ ਦੇਣੀ, ਟਾਈਮ ਸਿਰ ਤੇ ਆ ਕੇ, ਵੇਲੇ ਸਿਰ ਤੇ ਆ ਕੇ ਰੋਟੀ ਖਾ ਲਾ। ਤਾਂ ਜਦੋਂ ਮੈਂ ਵਗ ਜਾਂਦਾ ਘਰੇ, ਨਾਲੇ ਮੈਂ ਉਹਦੇ ਕਹੇ ਤੇ ਘਰੇ ਜਾਂਦਾ ਨਾ, ਲੇਟ ਘਰੇ ਜਾਂਦਾ ਸੀ, ਪਰ ਮੈਨੂੰ ਉਹ ਫਿਰ ਵੀ ਰੋਟੀ ਦੇ ਦਿੰਦੀ ਸੀ। ਤੇ ਜਦੋਂ ਮੇਰੀ ਇਹ ਮਾਂ ਮੈਨੂੰ ਆਵਾਜ਼ਾਂ ਮਾਰਦੀ ਐ, ਇੱਕ ਦੋ ਆਵਾਜ਼ਾਂ ਮਾਰ ਕੇ ਕਹਿ ਦਿੰਦੀ ਐ ਕਿ ਆ ਜਾ ਪੁੱਤ ਰੋਟੀ ਖਾ ਲਾ, ਜੇ ਨਾ ਆਇਆ ਮੈਂ ਤੈਨੂੰ ਰੋਟੀ ਨਹੀਂ ਦੇਣੀ ਫਿਰ, ਇਹ ਮਾਂ ਸੱਚੀ ਐ, ਇਹ ਮੈਨੂੰ ਸੱਚੀ ਰੋਟੀ ਨਹੀਂ ਦਿੰਦੀ। ਅੱਜ ਮੈਨੂੰ ਇਹਨੇ ਰੋਟੀ ਨਹੀਂ ਦਿੱਤੀ, ਅੱਜ ਮੈਂ ਭੁੱਖਾ, ਕਹਿੰਦਾ ਡੈਡੀ। ਸੋ ਬਾਈ, ਮਾਂ ਪਿਓ ਦੀ ਕਦਰ ਕਰਿਆ ਕਰੋ। ਜਦੋਂ ਇੱਕ ਵਾਰ ਮਾਵਾਂ ਜੱਗ ਤੋਂ ਵਗ ਜਾਂਦੀਆਂ ਨੇ ਨਾ, ਚਲੀਆਂ ਜਾਂਦੀਆਂ ਨੇ, ਫਿਰ ਇਹਨਾਂ ਦੀ ਅਹਿਮੀਅਤ ਦਾ ਪਤਾ ਲੱਗਦਾ। ਪਰਮਾਤਮਾ ਕਿਰਪਾ ਕਰੇ ਕਿਸੇ ਦਾ ਮਾਂ ਪਿਓ ਆਪਦੇ ਬੱਚਿਆਂ ਨੂੰ ਛੱਡ ਕੇ ਦੁਨੀਆ ਤੋਂ ਨਾ ਜਾਵੇ। ਮਾਂ ਵਾਸਤੇ ਕਮੈਂਟ ਦੇ ਵਿੱਚ ਕੋਈ ਨਾ ਕੋਈ ਦੋ ਸ਼ਬਦ ਜ਼ਰੂਰ ਲਿਖਿਓ ਜੇ ਮਾਂ ਨੂੰ ਪਿਆਰ ਕਰਦੇ ਹੋ।